ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ, ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ?
ਬੱਚੇ ਠੀਕ ਹੈ? ਬਸ ਠੀਕ ਹੈ ਪੁੱਤ, ਕਿਰਪਾ ਬਾਬੇ ਨਾਨਕ ਦੀ।
ਹਾਂਜੀ ਬੀਜੀ। ਬੀਜੀ, ਅੱਜ ਮੇਰੇ ਮਨ 'ਚ ਗੱਲ ਆ ਰਹੀ ਸੀਗੀ ਕਿ ਆਪਾਂ ਪੁਰਾਣੇ ਸਮਿਆਂ ਦੀ ਗੱਲ ਕਰਦੇ ਸੀਗੇ ਤੇ ਨਵੇਂ ਨਵੇਂ ਵਿਆਹ ਦੀ ਤੇ ਨਵੀਂ ਵਹੁਟੀ ਦੀ ਗੱਲ ਕੀਤੀ ਸੀ। ਤੇ ਮੈਂ ਪੁੱਛਣਾ ਚਾਹੁੰਦੀ ਸੀ ਕਿ ਜਿਹੜਾ ਨਵਾਂ ਫਿਰ ਜਵਾਈ ਹੁੰਦਾ ਵਾ, ਜਵਾਈ ਭਾਈ, ਉਹਦੀ ਵੀ ਕੋਈ ਗੱਲ ਦੱਸੋ ਕਿ ਜਿੱਦਾਂ ਵਿਆਹ ਤੋਂ ਬਾਅਦ ਜਾਂ ਪਹਿਲੀ ਵਾਰੀ ਪ੍ਰਾਹੁਣਾ ਘਰ ਆਉਂਦਾ ਵਾ ਤੇ ਪੁਰਾਣੇ ਸਮਿਆਂ 'ਚ ਫਿਰ ਕੀ ਕਰਦੇ ਹੁੰਦੇ ਸੀਗੇ, ਉਹਦੇ ਲਈ ਕੋਈ ਖਾਸ ਚੀਜ਼ ਕਰਦੇ ਸੀਗੇ ਕਿ ਕਿੱਦਾਂ?
ਖਾਸ ਚੀਜ਼ ਇੱਦਾਂ ਸੀ ਵੀ ਉਦੋਂ ਇਸ ਤਰ੍ਹਾਂ ਵੀ ਜੇ ਚਿੱਠੀ ਚੱਠੀ ਤੇ ਹੁੰਦਾ ਸੀ, ਕਾਟਾਂ ਤੇ ਚਿੱਠੀਆਂ ਤੇ ਆਉਣ ਜਾਣ ਹੁੰਦਾ ਸੀ, ਕੋਈ ਨਾ ਫੋਨ ਸੀ ਨਾ ਗੱਲ ਸੀ।
ਹੂੰ।
ਤੇ ਜੇ ਵਿਆਹ ਕਰਾ ਕੇ ਕਈ ਵਾਰ 2 ਮਹੀਨੇ, ਕਈ ਵਾਰ 3 ਮਹੀਨੇ, ਕਈ ਵਾਰ ਮਹੀਨੇ ਬਾਅਦ। ਇਸ ਤਰ੍ਹਾਂ ਉਹਨਾਂ ਨੇ ਫਿਰ ਵੀ ਲੈਣ ਆਉਣਾ ਤੇ ਸਾਰੀ ਗਲੀ।
ਅੱਛਾ। ਕੀ ਲੈਣ ਆਉਣਾ?
ਵਹੁਟੀ ਨੂੰ ਲੈਣ ਆਉਣਾ, ਕੁੜੀ ਨੂੰ ਲੈਣ।
ਅੱਛਾ, ਵਹੁਟੀ ਨੂੰ ਪਹਿਲਾਂ ਛੱਡ ਜਾਂਦੇ ਸੀਗੇ ਤੇ ਫਿਰ ਬਾਅਦ 'ਚ।
ਪਹਿਲਾਂ ਜਦੋਂ ਪਹਿਲਾਂ ਲੈ ਆਉਣੀ ਨਾ ਵਹੁਟੀ, ਜਦੋਂ ਵਹੁਟੀ ਵਿਆਹ ਕੇ ਜਾਂਦੇ ਮੁੜ ਵਹੁਟੀ ਲੈਣ ਤੇ ਫਿਰ 2 ਕੁ ਮਹੀਨੇ ਉਹਨਾਂ ਨੇ ਆਖਣਾ ਵੀ ਅਸੀਂ ਤੋਰਾਂਗੇ।
ਹੂੰ ਹੂੰ ਹੂੰ। ਹੂੰ ਹੂੰ।
ਫਿਰ ਉਹਨਾਂ ਨੇ ਜਦੋਂ ਆਉਣਾ ਵਾ, ਉਹਨੂੰ ਉਡੀਕ ਹੋਣੀ ਤੇ ਫਿਰ ਸਾਰਿਆਂ ਨੇ ਭੈਣ ਭਰਾਵਾਂ ਨੇ ਇਕੱਠਿਆਂ ਹੋ ਜਾਣਾ ਵਾ ਵੀ ਅੱਜ ਪ੍ਰਾਹੁਣੇ ਨੇ ਆਉਣਾ।
ਅੱਛਾ। ਹੂੰ।
ਤੇ ਜਿੰਨੇ ਪ੍ਰਾਹੁਣੇ ਹੋਣੇ ਨਾਲ ਉਹਦੇ, ਉਹਨੇ ਫਿਰ ਮੰਜੀਆਂ ਡਾਹ ਦੇਣੀਆਂ, ਆਪਣੇ ਦਾਜ ਦੀਆਂ ਚਾਦਰਾਂ ਕੱਢ ਕੇ ਵਿਛਾ ਦੇਣੀਆਂ, ਨਾਲ ਪੱਖੀਆਂ ਰੱਖ ਦੇਣੀਆਂ।
ਹੂੰ। ਹੂੰ। ਅੱਛਾ।
ਤੇ ਫਿਰ ਕੁੜੀਆਂ ਨੇ ਵਿੱਚ ਕਈਆਂ ਨੇ ਫਿਰ ਬੜੀ ਸ਼ੈਤਾਨੀ ਵੀ ਕਰ ਲੈਣੀ ਵੀ ਮੰਜੀ ਦੇ ਉੱਤੇ ਕੁਛ ਵੀ ਨਾ, ਥੱਲੇ ਉਣੀ ਨਾ ਹੋਣੀ ਮੰਜੀ, ਦੋ ਕੁ ਰੱਸੀਆਂ ਲੰਘਾ ਕੇ ਤੇ ਉੱਤੇ ਚਾਦਰ ਵਿਛਾ ਦੇਣੀ।
ਹੂੰ। ਅੱਛਾ।
ਤੇ ਜਿਹੜੇ ਤੇ ਚਲਾਕ ਹੁੰਦੇ ਸੀ ਮੁੰਡੇ, ਉਹ ਤੇ ਹੱਥ ਟੋਹ ਕੇ ਵੇਖ ਲੈਂਦੇ ਵੀ ਕੁਛ ਮੰਜੀ ਵੀ ਠੀਕ ਕੱਸੀ ਹੈ।
ਹੂੰ ਹੂੰ ਹੂੰ।
ਜਿਹੜੇ ਫਿਰ ਭੋਲੇ ਭਾਲੇ ਹੁੰਦੇ, ਫਿਰ ਉਹ ਬਹਿਣ ਦੀ ਗੱਲ ਕਰਦੇ, ਫਿਰ ਭੁੰਜੇ ਡਿੱਗ ਪੈਂਦੇ ਸੀ।
ਓਹੋ।
ਤੇ ਫਿਰ ਕੁੜੀਆਂ ਹੱਥ ਹੱਥ ਮਾਰ ਕੇ ਤੇ ਵੀ ਗਿੱਧਾ ਪਾ ਦਿੰਦੀਆਂ ਹੁੰਦੀਆਂ ਸੀ ਵੀ ਹੱਸ ਹੱਸ ਹੁੱਸ ਲੈਣਾ। ਉਹਨੇ ਵਿਚਾਰੇ ਨੇ ਫਿਰ ਉੱਠ ਖਲੋਣਾ, ਫਿਰ ਦੂਜੀ ਮੰਜੀ ਤੇ ਬਹਿ ਜਾਣਾ।
ਹੂੰ।
ਤੇ ਉਦੋਂ ਵੀ ਸਾਰਿਆਂ ਨੂੰ ਚਾਅ ਬਹੁਤ ਹੁੰਦਾ ਵੀ ਪ੍ਰਾਹੁਣਾ ਆਏ ਆਏ, ਪ੍ਰਾਹੁਣੇ ਆਏ ਆ, ਪ੍ਰਾਹੁਣੇ ਆਏ। ਫਿਰ ਸਾਰੇ ਆਪਣੇ ਭੈਣ ਭਰਾ ਸਰੀਕੇ ਨੇ ਇਕੱਠਿਆਂ ਹੋ ਜਾਣਾ।
ਹੂੰ।
ਫਿਰ ਅਗਲੇ ਦਿਨ ਕੁੜੀ ਤੋਰਨੀ, ਕੁੜੀ ਨੇ ਜਦੋਂ ਤੁਰਨਾ ਫਿਰ ਕੁੜੀ ਨੇ ਰੋਣਾ ਬਹੁਤ, ਫਿਰ ਰੋਣਾ ਬੜਾ, ਫਿਰ ਸਾਰੇ ਚਾਚਿਆਂ ਤਾਇਆਂ ਚੁੱਪ ਕਰਾਉਣਾ, ਪਿਆਰ ਦੇਣੇ।
ਹੂੰ। ਹੂੰ।
ਤੇ ਮੁੜ ਕੇ ਮਹੀਨਾ 2 ਮਹੀਨੇ ਰਹਿ ਹੋਣਾ ਤੇ ਫਿਰ ਜਾ ਕੇ ਤੇ ਲੈ ਆਉਣਾ ਵੀ ਖਰੇ ਸਾਡੀ ਧੀ ਦਾ ਜੀਅ ਲੱਗਾ ਕਿ ਨਹੀਂ ਲੱਗਾ। ਤੇ ਫਿਰ ਉਹਨਾਂ ਨੇ ਫਿਰ ਜਦੋਂ ਆਉਣਾ ਤੇ ਫਿਰ ਮੁੜ ਕੇ ਪੁੱਛ ਲੈਣਾ ਵੀ ਕਦੋਂ ਆਈਏ। ਫਿਰ ਜਾਂ ਭਾਵੇਂ ਆਖਣਾ ਅੱਜ ਹੀ ਆ ਜਿਓ, ਭਾਵੇਂ ਆਖਣਾ ਕੱਲ੍ਹ ਆ ਜਿਓ, ਭਾਵੇਂ ਮਹੀਨੇ ਨੂੰ ਆ ਜਿਓ।
ਹੂੰ ਹੂੰ ਹੂੰ।
ਤੇ ਉਹ ਮੁੜ ਕੇ ਕੁੜੀ ਨੂੰ ਫਿਰ ਉਹਨਾਂ ਲੈਣ ਆਉਣਾ।
ਅੱਛਾ। ਹੂੰ।
ਮਤਲਬ ਜਿੰਨੀ ਵਾਰ ਆਉਂਦੇ ਸੀ, ਓਨੀ ਵਾਰ ਹੀ ਚਾਅ ਚੜਿਆ ਹੁੰਦਾ ਸੀ। ਜਿੰਨੀ ਵਾਰ।
ਨਹੀਂ ਤੇ ਕੋਈ ਖਾਸ ਖਾਤਰਦਾਰੀ ਕਰੀਦੀ ਸੀ ਪ੍ਰਾਹੁਣੇ ਦੀ ਕਿ ਨਹੀਂ?
ਖਾਤਰਦਾਰੀ ਬੜੀ ਵਧੀਆ ਕਿ ਰੋਟੀ ਪਾਣੀ ਬਣਾਉਣਾ ਵਾ, ਹੱਸਣਾ ਖੇਡਣਾ, ਵੀ ਚਾਅ ਚੜਿਆ ਹੁੰਦਾ ਵੀ ਪ੍ਰਾਹੁਣਾ ਆਇਆ।
ਹਾਂ।
ਬਹੁਤ ਖਾਤਰ ਹੁੰਦੀ ਪ੍ਰਾਹੁਣੇ ਦੀ ਕਿ ਬਹੁਤ ਉਹਨੇ ਸਵਾਗਤ ਭਾਗਤ ਬਹੁਤ ਹੁੰਦਾ ਸੀ। ਜਵਾਈਆਂ ਭਾਈ ਬਹੁਤ ਇੱਜ਼ਤ ਹੁੰਦੀ, ਬਹੁਤ ਜ਼ਿਆਦਾ ਇੱਜ਼ਤ ਹੁੰਦੀ।
ਹੂੰ।
ਇਹ ਨਹੀਂ ਵੀ ਇੱਕ ਘਰ ਹੀ, ਜਿੰਨੇ ਚਾਚੇ ਤਾਏ ਹੁੰਦੇ ਸਾਰਿਆਂ ਦੇ ਘਰੀ ਮੰਜੀਆਂ ਡਿੱਠੀਆਂ ਹੁੰਦੀਆਂ ਸੀ ਵੀ ਪ੍ਰਾਹੁਣਾ ਆਇਆ ਵਾ ਤੇ ਇਹ ਵੀ ਪਰ ਤੇ ਉਹਨੇ ਪ੍ਰਾਹੁਣੇ ਨੇ ਹੋ ਕੇ ਵੀ ਸਾਰਿਆਂ ਘਰਾਂ ਤੋਂ ਜਾਣਾ।
ਅੱਛਾ। ਅੱਛਾ।
ਹਾਂ, ਸਾਰਿਆਂ ਘਰਾਂ ਤੋਂ ਹੋ ਕੇ ਜਾਣਾ, ਜਿੰਨੇ ਚਾਚੇ ਤਾਏ ਹੁੰਦੇ ਸੀ ਨਾ, ਸਾਰਿਆਂ ਘਰਾਂ ਤੋਂ ਮਿਲ ਕੇ ਜਾਣਾ, ਘਰ ਘਰ ਮੰਜੇ ਡਿੱਠੇ, ਦੁੱਧ ਦੀਆਂ ਗੜਵੀਆਂ ਭਰ ਭਰ ਗਾੜੀ ਰੱਖਣੀਆਂ, ਨਾਲ ਰੱਖਣਾ, ਗਲਾਸ ਦੇਣੇ, ਦੁੱਧ ਦੀ ਗੜਵੀ ਭਰ ਕੇ ਦੇਣੀ। ਹੁਣ ਤੇ ਗਲਾਸੀਆਂ, ਉਦੋਂ ਤੇ ਗੜਵੀਆਂ ਹੁੰਦੀਆਂ ਤੇ ਗਲਾਸ ਹੁੰਦੇ ਸੀ, ਹੁਣ ਤੇ ਗਲਾਸੀਆਂ ਤੋਂ ਗਲਾਸੀਆਂ ਵੀ ਨਹੀਂ ਪੀਂਦੇ ਪੁੱਤ ਹੁਣ ਤੇ। ਗਲਾਸੀਆਂ ਪੀਣੋਂ ਹਟ ਗਏ ਆ। ਪਰ ਉਹ ਗੱਲਾਂ ਜਿਹੜੀਆਂ ਨਾ, ਬਹੁਤ ਵਧੀਆ ਗੱਲਾਂ ਸੀ। ਤੇ ਉਹ ਮਤਲਬ ਪਿਆਰ ਇੰਨਾ ਸੀ, ਬਹੁਤ ਜ਼ਿਆਦਾ ਪਿਆਰ ਸੀ। ਪਿਆਰ ਦੇ ਨਾਲ ਫਿਰ ਕੁੜੀ ਨੂੰ ਤੋਰਨ ਜਾਣਾ, ਫਿਰ ਅੱਗੋਂ ਵਹੁਟੀ ਨੂੰ ਉਹਨਾਂ ਨੇ ਲੈਣ ਆਉਣਾ ਗਾੜੀਓਂ, ਫਿਰ ਸਾਰੀਆਂ ਇਕੱਠੀਆਂ ਹੋ ਕੇ ਨਨਾਣ ਨੇ ਆਉਣਾ, ਸੱਸ ਨੇ ਆਉਣਾ ਨਾਲ, ਲਾਗੋਂ ਹੋਰ ਕੁੜੀਆਂ ਨੇ ਆਉਣਾ ਵੀ ਅੱਜ ਵਹੁਟੀ ਨੇ ਆਉਣਾ, ਉਹਨੂੰ ਲੈ ਆਈਏ ਜਾ ਕੇ। ਸੜਕ ਤੋਂ ਫਿਰ ਉਹਨੂੰ ਲੈਣ ਜਾਣਾ। ਇੱਧਰੋਂ ਕੁੜੀ ਨੂੰ ਕੁੜੀਆਂ ਨੇ ਤੋਰਨ ਜਾਣਾ ਵੀ ਕੁੜੀ ਸਹੁਰੇ ਚੱਲੀ ਆ। ਉੱਧਰੋਂ ਨਨਾਣਾਂ ਨੇ ਲੈਣ ਆਉਣਾ ਵੀ ਭਾਬੀ ਸਾਡੀ ਆਉਣ ਡਈ ਤੇ ਉਹਨੂੰ ਲੈਣ ਆਉਣਾ। ਤੇ ਉਹਨੇ ਤਾਂ ਸੜਕ ਦੇ ਲਾਗੇ ਖਲਿਆਰ ਬਿਠਾ ਕੇ ਤੇ ਆ ਜਾਣਾ। ਤੇ ਉਹਨੇ ਮੁੜ ਕੇ ਘਰੋਂ ਫਿਰ ਸਾਰਿਆਂ ਨੇ ਜਾਣਾ ਵੀ ਵਹੁਟੀ ਬੈਠੀ ਉੱਥੇ, ਤੇ ਵਹੁਟੀ ਨੂੰ ਜਾ ਕੇ ਲੈ ਆਈਏ। ਫਿਰ ਐਂ ਚਾਦਰ ਚੁੱਦਰ ਦੇ ਕੇ ਤੇ ਫਿਰ ਉਹਨੂੰ ਐਂ ਲੈ ਕੇ ਆਉਣਾ। ਤੇ ਚਾਦਰ ਜਿਹੜੀ ਚਾਦਰ ਬੜੀ ਇੱਜ਼ਤ ਦੀ ਚਾਦਰ ਹੁੰਦੀ ਸੀ ਬਹੁਤ, ਵੀ ਆਪਣਾ ਪਤਾ ਲੱਗਦਾ ਵੀ ਆਹ ਵਹੁਟੀ ਤੁਰੀ ਆਉਂਦੀ ਆ, ਚੁੰਨੀ ਵਾਲੇ ਆਖਣਾ ਕੁੜੀ ਤੁਰੀ ਆਉਂਦੀ ਆ, ਚਾਦਰ ਵਾਲੇ ਵਹੁਟੀ ਤੁਰੀ, ਬੜੀ ਵਧੀਆ ਇੱਜ਼ਤ ਮਾਣ ਬਹੁਤ ਵਧੀਆ ਹੁੰਦਾ ਸੀ। ਤੇ ਹੁਣ ਚਲੋ ਜਿਸ ਤਰ੍ਹਾਂ ਸਮਾਂ ਵਾ ਉਸ ਤਰ੍ਹਾਂ, ਪਰ ਉਹ ਜਿਹੜਾ ਸਮਾਂ ਸੀ ਉਹ ਪਰ ਵਧੀਆ ਸਮਾਂ ਸੀ। ਹੁਣ ਜਿਹੜਾ ਸਮਾਂ ਵਾ ਹੈ ਤੇ ਠੀਕ ਆ, ਤੇ ਪਰ ਨਹੀਂ, ਉਹ ਅਗਲੀ ਗੱਲ ਨਹੀਂ ਗੀ ਬਣਦੀ। ਉਹ ਅਗਲੀਆਂ ਗੱਲਾਂ ਤੁਸੀਂ ਵੇਖੀਆਂ ਨਹੀਂ, ਉਹ ਵੇਖਦੇ ਹੋ ਤੇ ਬਹੁਤ ਜ਼ਿਆਦਾ ਰੌਣਕਾਂ ਵਾਲੀਆਂ ਗੱਲਾਂ ਸੀ। ਹਾਂ, ਹੋਰ ਜਿਹੜੇ ਮੇਰੇ ਭੈਣ ਭਰਾ ਸੁਣਦੇ ਆ ਗੱਲਾਂ, ਮੇਰੇ ਗੱਲਾਂ ਸੁਣਿਆ ਕੇ ਤੇ ਮੈਨੂੰ ਦੱਸਿਆ ਕਰਨ ਵੀ ਚੰਗੀਆਂ ਵਾ, ਕਿੱਦਾਂ ਵਾ, ਫਿਰ ਮੈਂ ਤੁਹਾਨੂੰ ਹੋਰ ਚੰਗੀਆਂ ਚੰਗੀਆਂ ਪੁਰਾਣੀਆਂ ਗੱਲਾਂ ਦੱਸਿਆ ਕਰੂੰਗੀ। ਤੇ ਆਪਣਾ ਪੋਤੇ ਆ, ਪੋਤੀਆਂ ਆਪਣੇ ਖੇਡਦੇ ਲਾਗੇ, ਸਾਰਾ ਕੁਝ ਦੱਸੋ ਇਹਨਾਂ ਨੂੰ, ਇਹਨਾਂ ਨੂੰ ਲਾਗੇ ਬਹਿ ਕੇ ਸਮਝਾਓ ਵੀ ਆਹ ਸਾਡੀ ਦਾਦੀ ਆ, ਭੂਆ ਵਾ, ਫੁੱਫੜ ਆ, ਸਾਰੇ ਐਂ ਦੱਸੋ ਚੰਗੀ ਤਰ੍ਹਾਂ। ਤੇ ਨਿਆਣੇ ਆਪਣੇ ਹੁਸ਼ਿਆਰ ਹੋਣ, ਨਹੀਂ ਤੇ ਫੋਨ 'ਚ ਹੀ ਨਾ ਵੜੇ ਰਹਿਣ, ਫੋਨ ਤੇ ਬਸ ਇੱਕੋ ਫੋਨ ਜਿਹੜਾ, ਇੱਕੋ ਗੱਲ ਰਹਿ ਜਾਣੀ ਹੈ। ਆਪਣਾ ਇਹਨਾਂ ਨੂੰ ਸਿੱਖ ਮੱਤ ਸੋਹਣੀ ਦਿਆ ਕਰੋ ਤੇ ਆਪਣੇ ਪੋਤਿਆਂ ਲੈ ਕੇ ਦਾਦੀਆਂ ਵਿਆਹ ਕਰਨ, ਦਾਦੀਆਂ ਲਾਗੇ ਪੋਤੇ ਵਿਆਹ ਕਰਨ। ਤੇ ਵਧੀਆ ਵਧੀਆ ਗੱਲ ਲੱਗਦੀ ਜੇ। ਪੁਰਾਣਾ ਸਮਾਂ ਆਉਣਾ ਤਾਂ ਨਹੀਂ, ਵੀ ਥੋੜ੍ਹਾ ਥੋੜ੍ਹਾ ਲੈ ਗਏ ਤੇ ਸ਼ਾਇਦ ਆ ਹੀ ਜਾਵੇ। ਹੁਣ ਕਿਸ ਤਰ੍ਹਾਂ ਐਵੇਂ ਗੱਲਾਂ ਬਾਤਾਂ ਉੱਡਦੀਆਂ ਵੀ, ਕਦੀ ਉਹ ਹੋ ਗਿਆ, ਉਹਦੇ ਪਿੱਛੇ ਇਹੋ ਜਿਹੀਆਂ ਗੱਲਾਂ ਤਾਂ ਨਹੀਂ ਹੈਗੀਆਂ। ਆਪਣੇ ਕੱਢਦੇ ਕਢਾਉਂਦੇ ਕੰਮਾਂ ਧੰਦੇ ਰੁੱਝੇ ਸਾਰੇ, ਮੁੰਡੇ ਵੀ ਰੁੱਝੇ ਹੁੰਦੇ ਸੀ, ਧੀਆਂ ਵੀ ਰੁੱਝੀਆਂ ਹੁੰਦੀਆਂ ਸੀ, ਸਾਰਾ ਪਰਿਵਾਰ ਹੀ ਕੰਮ ਧੰਦੇ ਰੁੱਝ ਜਾਂਦਾ, ਕੋਈ ਗੱਲ ਹੀ ਨਹੀਂ ਸੀ ਹੁੰਦੀ। ਆਣ ਕੇ ਇਕੱਠਿਆਂ ਰੋਟੀ ਪਾਣੀ ਖਾ ਕੇ ਤੇ ਹੱਸ ਖੇਡ ਕੇ ਤੇ ਚਲੋ ਟਾਈਮ ਪਾਸ ਕਰ ਲੈਣਾ। ਤੇ ਹੁਣ ਤੇ ਉਦੋਂ ਨਾ ਰੇਡੀਓ ਸੀ, ਨਾ ਕੋਈ ਟੈਲੀਵਿਜ਼ਨ ਸੀ, ਤੇ ਵਧੀਆ ਗੱਲਾਂ ਸੀ ਉਸ ਤਰ੍ਹਾਂ, ਇਹੋ ਜਿਹੀਆਂ ਚੀਜ਼ਾਂ ਨਹੀਂ ਸੀ ਹੈਗੀਆਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।